ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਚੜ੍ਹ ਗਿਆ ਦਿਨ, ਹੋ ਗਈ ਸਵੇਰ, ਕਰਦੇ ਹਾਂ ਜੀ ਅੱਜ ਦੇ ਦਿਨ ਦੀ ਸ਼ੁਰੂਆਤ। ਸਮਾਂ ਸਵੇਰ ਦੇ 7:15 ਹੋ ਗਏ ਆ, ਸਮਾਨ ਦੱਥਾ ਲੱਦਦਿਆਂ ਨੂੰ 8 ਵੱਜਣਗੇ। ਤੇ ਪਹਿਲਾਂ ਤਾਂ ਸਾਰੇ ਭੈਣ ਭਰਾਵਾਂ ਨੂੰ, ਮਾਤਾਵਾਂ, ਬਜ਼ੁਰਗਾਂ ਨੂੰ, ਬੱਚਿਆਂ ਨੂੰ, ਯਾਰ ਬੈਲੀਆਂ ਨੂੰ, ਸੱਜਣ ਮਿੱਤਰਾਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਘੋੜੇ ਆਪਣੇ ਤੂਫਾਨ ਤੇ ਸਮਾਨ ਦੱਥਾ ਲੱਦਦੇ ਆ, ਬਾਕੀ ਫਿਰ ਸਫ਼ਰ ਕਰਦੇ ਆ ਤੁਹਾਡੇ ਨਾਲ ਸਾਂਝਾ। ਤੇ ਬਾਈ ਨੂੰ ਵੀ ਮਿਲ ਲਈਏ, ਪਵਨ ਨੂੰ, ਤੇ ਫੇਰ ਛੱਡਾਂਗੇ ਲਗਾਮਾਂ ਘੋੜੇ ਤੂਫਾਨ ਦੀਆਂ। ਬਸ ਸਫ਼ਰਾਂ ਨਾਲ ਜੁੜੇ ਰਹੋ। ਲਓ ਬਈ, ਪਵਨ ਬਾਈ ਹੋਣਾਂ ਕੋਲ, ਸੁਧੀਰ ਬਾਈ ਹੋਣਾਂ ਕੋਲ ਲੈ ਕੇ ਇਜਾਜ਼ਤ, ਫਿਰ ਛੱਡਦੇ ਹਾਂ ਆਪਾਂ ਘੋੜੇ ਤੂਫਾਨ ਦੀਆਂ ਲਗਾਮਾਂ। ਬਾਈ, ਬਹੁਤ ਬਹੁਤ ਧੰਨਵਾਦ ਯਾਰ, ਸ਼ੁਕਰੀਆ ਇੰਨਾ ਇੱਜ਼ਤ ਮਾਣ ਸਤਿਕਾਰ ਬਖਸ਼ਣ ਲਈ। ਜੇ ਕਿਤੇ ਗੇੜਾ ਮੇਰਾ ਵੀਰ ਵੱਜਿਆ ਤਾਂ ਜ਼ਰੂਰ ਬਾਈ ਫੋਨ ਕਰਿਓ ਨਾ, ਬਾਕੀ ਉਹ ਟੱਚ 'ਚ ਤਾਂ ਆਪਾਂ ਰਹਿਣਾ ਹੀ ਰਹਿਣਾ ਹੁਣ। ਧੰਨਵਾਦ ਇੱਕ ਵਾਰੀ ਫੇਰ ਬਾਈ ਦਿਲ ਤੋਂ, ਸ਼ੁਕਰੀਆ।
ਧੰਨਵਾਦ ਬਹੁਤ ਬਹੁਤ।
ਦੇਖੋ ਆਲਾ ਦੁਆਲਾ ਤੇ ਰੋਡ। ਇਹ ਪਹਿਲਾਂ ਪਹੁੰਚਣਾ ਆਪਾਂ ਓਲਡ ਮਨਾਲੀ ਹੁਣ। ਸ਼ਾਨਾਗ ਪਿੰਡ ਤੋਂ The 14 Gables, ਪਵਨ ਬਾਈ, ਸੁਧੀਰ ਬਾਈ ਤੋਂ ਇਜਾਜ਼ਤ ਲੈ ਕੇ ਆਪਾਂ ਛੱਡਤੀਆਂ ਲਗਾਮਾਂ ਘੋੜੇ ਤੂਫਾਨ ਦੀਆਂ। ਤੇ ਦੇਖੋ ਹਰਿਆਲੀ, ਇਹ ਕੁਛ ਵੀ ਹੈਗਾ ਆ ਮਨਾਲੀ ਦੇ ਆਲੇ ਦੁਆਲੇ, ਕਿਉਂਕਿ ਆਪਾਂ ਮਨਾਲੀ ਦਾ ਮਾਲ ਰੋਡ ਬਹੁਤ ਵਾਰੀ ਐਕਸਪਲੋਰ ਕਰ ਚੁੱਕੇ ਆ। ਉਹੀ ਕਿਲੋਮੀਟਰ, ਅੱਧਾ ਕਿਲੋਮੀਟਰ ਦਾ ਗੇੜ ਆ, ਉੱਥੇ ਕੇ ਬਾਅਦ ਗੇੜਾ ਦੇਈ ਚੱਲੋ, ਕਦੀ ਇੱਧਰ ਨੂੰ ਤੇ ਕਦੀ ਉੱਧਰ ਨੂੰ। ਇਸ ਕਰਕੇ ਐਤਕੀ ਆਪਾਂ ਕੈਂਸਲ ਕਰਤਾ ਸੀਗਾ, ਪਰ ਲੰਘਾਂਗੇ ਉੱਧਰ ਦੀ। ਤੇ ਆ ਜਾਓ ਫੇਰ, ਮਾਣਦੇ ਰਹੋ ਆਨੰਦ ਸਫ਼ਰ ਦਾ ਤੇ ਜੁੜੇ ਰਹੋ ਸਫ਼ਰਾਂ ਦੇ ਨਾਲ। ਓ ਹੋ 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 ਹੋ, ਰੁੜਕੀ ਵਾਲਿਆ, ਕੈਮਰਾ ਬੰਦ ਕਰ ਲਾ, ਡਾਊਨ ਆ। ਡਾਊਨ ਤੇ ਕਦੀ ਰਿਸਕ ਨਹੀਂ ਲੈਣਾ ਚਾਹੀਦਾ ਕੈਮਰੇ ਦਾ। ਇਹ ਆਲੇ ਦੁਆਲੇ ਦਾ ਵਿਊ। ਬੱਦਲਬਾਈ ਹੋਈ ਆ, ਕਣੀਆਂ ਪੈ ਗਈਆਂ, ਸਵੇਰੇ ਮੀਂਹ ਪਿਆ ਹੈਗਾ, ਤਾਂ ਹੀ ਲੇਟ ਹੋ ਗਏ ਆ। ਸਮਾਂ 8:30 ਦਾ ਹੋ ਗਿਆ ਆ। Forest Department HP, Himachal Pradesh, Nature Park Beas Behl. ਇਹ ਆਪਾਂ ਤੁਹਾਨੂੰ ਅੰਦਰੋਂ ਜਾ ਕੇ ਦਿਖਾਲ ਦੇਣੀ ਸੀ, ਚੰਗੀ ਤਰ੍ਹਾਂ ਐਕਸਪਲੋਰ ਕਰਾਣੀ ਸੀ, ਪਰ ਓਪਨ ਨਹੀਂ ਹੈਗੀ ਹਜੇ। ਤੇ ਓਪਨ ਦਾ ਕੋਈ ਟਾਈਮ ਹੋਣਾ ਹੈ ਇਹਦਾ ਇਸ ਹਿਸਾਬ ਨਾਲ। ਚਲੋ, ਇੱਥੋਂ ਹੀ ਆਨੰਦ ਮਾਣੋ, ਵੱਧਦੇ ਹਾਂ ਅੱਗੇ ਸਫ਼ਰ ਵੱਲ, ਏਦਾਂ ਕਹਿ ਦੇਵੇ। ਮੈਂ ਕਿਹਾ ਓਲਡ ਮਨਾਲੀ ਵੀ ਤੁਹਾਨੂੰ ਦਿਖਾ ਹੀ ਦਈਏ। ਇਸ ਟਾਈਮ ਆਪਾਂ ਖੜੇ ਆ ਓਲਡ ਮਨਾਲੀ।
ਔਰ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ। Old Manali, old Manali, old Manali. ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੋਵੇਗੀ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਗੇਟ ਬਣਿਆ ਹੋਇਆ ਆਦਰਸ਼ ਗਾਉਂ ਓਲਡ ਮਨਾਲੀ ਕੁੱਲੂ। ਲਓ ਜੀ, ਪਹੁੰਚ ਗਏ ਆਪਾਂ ਮਨਾਲੀ ਮਾਲ ਰੋਡ। ਇਹ ਵੀ ਤੁਹਾਨੂੰ ਦਿਖਾ ਹੀ ਦਿੰਨੇ, ਮੈਂ ਕਿਹਾ ਫੇਰ ਨਾ ਕਿ ਦਿਖਾ ਲਿਆ ਨਹੀਂ ਵੀਡੀਓ 'ਚ ਰੁੜਕੀ ਵਾਲੇ ਨੇ। ਇੱਧਰ ਅਟਲ ਬਿਹਾਰੀ ਵਾਜਪਾਈ ਕਰ ਗਿਆ ਹੱਥ ਖੜਾ। ਇੱਧਰ ਮਾਲ ਰੋਡ ਤੇ ਘੋੜਾ ਤੂਫਾਨ। ਰਾਤ ਦੇ ਟਾਈਮ ਹੀ ਇੱਥੇ ਰੌਣਕਾਂ ਹੁੰਦੀਆਂ, ਸ਼ਾਮਾਂ ਦੇ ਟਾਈਮ। ਵੈਸੇ ਲੰਘਣ ਨਹੀਂ ਦਿੰਦੇ ਸੀਗੇ ਪ੍ਰਸ਼ਾਸਨ ਵਾਲੇ, ਕਹਿੰਦੇ ਉੱਪਰ ਦੀ ਘੁੰਮ ਕੇ ਜਾਓ। ਮੈਂ ਕਿਹਾ ਜੀ ਤੁਰ ਕੇ ਚੱਲ ਜਾਨਾ, ਕਹਿੰਦੇ ਫਿਰ ਲੰਘ ਜਾਓ। ਮਨਾਲੀ ਦੇ ਮਾਲ ਰੋਡ ਦੇ ਆਪਾਂ ਸੈਂਟਰ 'ਚ ਨਹੀਂ ਕਹਿ ਸਕਦੇ, ਲਾਸਟ ਪੁਆਇੰਟ ਤੇ ਆ ਗਏ ਆ ਕਿ ਨਹੀਂ ਤੂਫਾਨ ਸਿਆਂ? ਤੇ ਮੈਂ ਕਿਹਾ ਇੱਕ ਵਾਰੀ ਝਾਕਾ ਤੁਹਾਡਾ ਮਰਾ ਦਈਏ ਫੇਰ। ਤਸਵੀਰਕਾਰੀਆਂ ਦੇਖੋ ਪੂਰੀਆਂ ਚੱਲ ਰਹੀਆਂ ਨਾ ਫੇਰ, ਜਿੱਥੇ ਸੂਤ ਲੱਗਦਾ ਫੋਟੋ ਖਿੱਚਣ ਲੱਗ ਪੈਂਦਾ ਬੰਦਾ। ਫੋਨਾਂ ਨੇ, ਕੈਮਰੇ ਨੇ ਮੱਤ ਮਾਰੀ ਆ, ਜਿੱਦਾਂ ਰੁੜਕੀ ਵਾਲੇ ਦੀ ਮਾਰੀ ਆ। ਲਓ ਬਾਈ, ਆਪਣਾ ਪੁਰਾਣਾ ਮਿੱਤਰ ਜਿਹੜਾ ਆਪਾਂ ਪਿੱਛੇ ਵੀਡੀਓ 'ਚ ਗੱਲ ਕਰਕੇ ਹਟੇ ਆ ਵੀ ਬਾਈ ਗੁੱਸਾ ਨਾ ਕਰੀਂ, ਆਪਾਂ ਰੁਕ ਗਏ ਆ ਪੰਜਾਬੀ ਭਾਈ ਕੋ, ਤੇ ਆਪਾਂ ਵੈਸੇ ਬਾਈ ਕੋ ਰੁਕਣਾ ਸੀਗਾ ਆਪਣੇ, ਤੇ ਇਹਦੇ ਬਾਈ ਦਾ ਨਾਮ ਵੀ ਪਵਨ ਹੀ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ, ਪਿਛਲੀ ਵਾਰ ਆਪਾਂ ਲੇਹ ਵਾਲਾ ਸਫ਼ਰ ਕੀਤਾ ਤਾਂ ਬਾਈ ਕੋ, ਅੰਮ੍ਰਿਤ ਵਿਲਾ ਬਾਈ ਦਾ ਆ, ਉੱਥੇ ਰੁਕੇ ਸੀਗੇ। और भाई कैसे हो?
बहुत बढ़िया है, आप बताइए, आप कैसे हैं?
नहीं, बढ़िया। कुछ बोलना चाहोगे? दिल को खुशी हुई भाई, मिल हो गया
बस। आप मिलने आ गए, इससे बड़ी खुशी और कुछ नहीं है। मैं तो बोल रहा था चलो मेरे पास ही, मगर अभी आपको जाना है क्या?
नहीं, टाइम दिन बहुत हो गया ना भाई, गाँव पहुंचना है अब।
हाँ, ये भी है। चलो।
सही है भाई। वैसे अब काम कार कैसा चल रहा है इधर?
काम काज ठीक है अभी तो फिलहाल।
ठीक है ना?
हाँ, बढ़िया।
ਹਾਂ, ਸਹੀ ਆ। ਬਾਈ ਦੇ ਕੋਲ ਆਪਾਂ ਰੁਕਣਾ ਸੀਗਾ ਤੇ ਇਸ ਕਰਕੇ ਬਾਈ ਦਾ ਸਵਿਚ ਆਫ ਸੀ ਤੇ ਬਾਈ ਕਹਿੰਦਾ ਵੀ ਮੈਂ ਉਦਣ ਹਮਤਾ ਪਾਸ ਗਿਆ ਸੀ ਨਾ। ਤੇ चल कोई नहीं भाई, आगे ना फैमिली के साथ आऊंगा।
बिल्कुल, बिल्कुल।
फिर आपके पास।
कभी भी आइए।
ਠੀਕ ਹੈ ਬਾਈ, thank you. ਇਹ ਬਾਈ ਆਪਣਾ ਪਵਨ ਆ, ਅੰਮ੍ਰਿਤ ਵਿਲਾ। ਜੇ ਕਿਸੇ ਭੈਣ ਭਰਾ ਨੇ ਰੁਕਣਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਆ। ਤੇ ਰਾਸਤੇ ਦੇ ਵਿੱਚ ਜਦੋਂ ਕੋਈ ਆਪਣੇ ਵਰਗਾ ਘੁਮੱਕੜ ਸਾਥੀ ਸਾਈਕਲਿਸਟ ਮਿਲਦਾ ਤਾਂ ਦਿਲ ਨੂੰ ਇੱਕ ਚਾਅ ਜਿਹਾ ਚੜ੍ਹ ਜਾਂਦਾ, ਵੱਖਰੀ ਖੁਸ਼ੀ ਹੁੰਦੀ ਆ। Hello sir.
Hello.
हाँ सर, पहले आप अपना नाम बताओगे?
मेरा नाम अजय कुमार है।
अजय कुमार। आप सर कहाँ से चले हो?
मैं चला था बैजनाथ से।
हाँ जी?
बैजनाथ।
बैजनाथ से ना? सही है। तो वैसे रहने वाले कहाँ के हो?
मैं बैजनाथ का रहने वाला।
बैजनाथ हैं। तो इधर सर कहाँ तक जा रहे हो?
अभी तो मैं जा रहा हूँ चंद्रताल तक जा रहा हूँ।
चंद्रताल तक जा रहे हो। चंद्रताल से वापस आओगे?
हाँ जी, वापस आऊँगा।
सही है। बढ़िया लगता है सर जब ऐसे कोई अपने जैसा कोई मिलता है, थोड़ा अप्रिशिएट हो जाते हैं मेरे जैसे लोग, जैसे आप सीनियर लोगों को देख के। तो सर अगर माइंड ना करे तो आपकी एज पूछ सकता हूँ?
मेरी एज 55।
55। 5। ਬਾਈ ਇਦਾਂ ਹੁੰਦੀ ਆ, ਉਮਰਾਂ ਉਮਰਾਂ 'ਚ ਕੁਛ ਨਹੀਂ ਰੱਖਿਆ, ਏਜ ਇੱਕ ਨੰਬਰ ਆ ਸਿਰਫ।
ਤੇ 55 ਸਰ ਦੀ ਏਜ ਆ ਤੇ ਜਜ਼ਬਾ 18 ਸਾਲਾਂ ਵਾਲਾ ਆ, ਗੱਭਰੂ ਵਾਲਾ, ਨੌਜਵਾਨਾਂ ਵਾਲਾ। ਤੇ ਸਾਈਕਲ ਤੇ ਘੁੰਮਣਾ ਪਹਾੜਾਂ ਦੇ ਵਿੱਚ ਖਾਲਾ ਜੀ ਦਾ ਵਾੜਾ ਨਹੀਂ ਹੈਗਾ, ਉਹਦੇ ਲਈ ਇੱਕ ਜਨੂਨ ਤੇ ਇੱਕ ਪਾਗਲਪਨ ਚਾਹੀਦਾ, ਕਿ ਨਹੀਂ ਸਰ? हाँ, तो सर, बढ़िया लगा आपसे मिलके। Thank you, आपका भी शुक्रिया ਸਰ। ਸਮਾਂ ਹੋ ਗਿਆ 10:40 ਤੇ ਭੁੱਖ ਲੱਗੀ ਆ ਬਹੁਤ ਜ਼ਿਆਦਾ ਕਾਹਲੀ। ਤੇ ਪਹਿਲਾਂ ਤਾਂ ਹੁਣ ਪਰੌਂਠਾ ਪਰੌਂਠਾ ਚੰਡਿਆ ਜਾਵੇ। ਆਜੋ ਖਾਂਦੇ ਆ ਪਰੌਂਠਾ ਜੀ ਫੇਰ। ਲਓ, ਮੈਂ ਕਿਹਾ ਪਹਿਲਾਂ ਪਰੌਂਠੇ ਚੰਡਦੇ ਆ। ਇੱਕ ਆਪਾਂ ਮੰਗਾ ਲਿਆ ਆਲੂ ਵਾਲਾ ਤੇ ਇੱਕ ਗੋਭੀ ਦਾ। ਤੇ ਪਰੌਂਠੇ ਚੰਡ ਕੇ ਫੇਰ ਛੱਡਦੇ ਆ ਲਗਾਮਾਂ ਘੋੜੇ ਤੂਫਾਨ ਦੀਆਂ। ਆਹ ਸਕਰੀਨ ਤੇ ਜਿੰਨੇ ਕੁ ਤੁਹਾਨੂੰ ਨੰਬਰ ਦੀਂਹਦੇ ਆ ਲਿਖੇ ਹੋਏ ਨੀਲੇ ਜਿਹੇ ਬੋਰਡਾਂ ਤੇ ਪੀਲੇ ਅੱਖਰਾਂ 'ਚ, ਇਹ ਸਾਰਾ ਰਾਫਟਿੰਗ ਹੀ ਕਰਾਉਂਦੇ ਆ, ਯਾਨੀ ਕਿ ਇੱਕ ਹਵਾ ਭਰੀ ਵਾਲੀ ਕਿਸ਼ਤੀ 'ਚ ਬੈਠ ਕੇ ਪਾਣੀ ਦੇ ਵਿੱਚ ਹੂ ਲੱਲਾ ਹੂ ਲੱਲਾ ਕਰਦੇ ਫਿਰਨਾ। ਤੇ ਆਹ ਆ rafting point, river rafting starting point Babeli. ਇੱਥੋਂ ਸਟਾਰਟਿੰਗ ਹੁੰਦੀ ਆ, ਪਿੰਡ ਬਬੇਲੀ। ਆਹ ਕਿਸ਼ਤੀਆਂ 'ਚ ਬਹਿ ਕੇ ਬਸ ਕਈਆਂ ਦੇ ਚੀਕਾਂ ਹੀ ਨਿਕਲ ਜਾਂਦੀਆਂ, ਚਾਂਭਲ ਕੇ ਬਹਿ ਜਾਂਦੇ ਆ। ਆਪਾਂ ਇਸ ਟਾਈਮ ਜਿਹੜਾ ਆਪਣੇ ਕੁੱਲੂ ਤੋਂ ਬਾਹਰ ਬਾਹਰ ਦੀ ਬਾਈਪਾਸ ਜਾਂਦਾ, ਭੌਂਤਰ ਦੇ ਬਾਹਰ ਬਾਹਰ ਦੀ ਨਿਕਲ ਜਾਂਦਾ, ਉਸ ਬਾਈਪਾਸ ਤੇ ਆ। ਮੈਂ ਕਿਹਾ ਰੋਡ ਤੇ ਤੁਹਾਨੂੰ ਥੋੜ੍ਹਾ ਕੁੱਲੂ ਦਿਖਾਲ ਦਿੰਦੇ ਆ ਜ਼ੂਮ ਕਰਕੇ। ਅੱਜ ਬਹੁਤ ਇੱਕ special day ਆ, ਉਹ ਤੁਹਾਡੇ ਨਾਲ ਸਾਂਝਾ ਕਰਦੇ ਆ ਆਪਾਂ। special day ਅੱਜ। ਲਓ ਜੀ, ਰੁੜਕੀ ਦਾ 42 ਸਾਲਾਂ ਦਾ ਗੱਭਰੂ ਇਸ ਟਾਈਮ ਉਸ ਚੌਂਕ 'ਚ ਆ ਕੇ ਖੜ੍ਹ ਗਿਆ। ਤੇ ਉਧਰੋਂ ਤਾਂ ਆਪਾਂ ਆਏ ਆ ਮਨਾਲੀ ਵੱਲੋਂ, ਤੇ ਇੱਧਰ ਚਲ ਗਿਆ ਆਪਣੇ ਕਸੌਲ ਤੇ ਮਨੀਕਰਨ ਸਾਹਿਬ ਨੂੰ ਰੋਡ, ਤੇ ਆਪਣਾ ਰੂਟ ਆਹ ਆ, ਮੰਡੀ ਨੂੰ ਜਾਵਾਂਗੇ ਆਪਾਂ। ਆ ਜਿੱਧਰ ਨੂੰ ਸਾਈਕਲਿਸਟ ਗਿਆ, ਗੱਡੀ ਗਈ ਇੱਧਰ ਨੂੰ। ਪਹੁੰਚਾਂਗੇ ਅੱਜ ਮੰਡੀ। special day ਕੀ ਆ, ਇਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਆ। ਕਿਤੇ ਪੱਧਰੇ ਜਿਹੇ ਏਰੀਏ 'ਚ ਬਹਿ ਕੇ ਥੋੜ੍ਹਾ ਜਿਹਾ ਬਾਹਰ ਨਿਕਲ ਜਾਈਏ ਚੋਂ ਖੱਪਖਾਨੇ ਜਿਹੇ ਚੋਂ। ਇੱਧਰ ਆਪਣਾ ਘੋੜਾ ਤੂਫਾਨ ਆ ਤੇ ਹੁਣ ਕੁਛ ਪੀਤਾ ਜਾਊਗਾ। ਬਹੁਤ ਦਿਨ ਹੋ ਗਏ ਆ ਚੀਜ਼ ਪੀਤੀ ਨਹੀਂ ਸੀਗੀ, ਅੱਜ ਪੀਵਾਂਗੇ। ਬਹੁਤ ਦਿਨ ਹੋ ਗਏ ਯਾਰ, ਅੱਜ ਪੀ ਲੈਂਦੇ ਆ। ਤਾਕੋਲੀ ਟੋਲ ਪਲਾਜ਼ਾ, ਹਿਮਾਚਲ ਪ੍ਰਦੇਸ਼, ਭੌਂਤਰ ਤੋਂ ਮੰਡੀ ਜਾਂਦੇ ਰਾਹ ਤੇ। ਅੱਜ ਆਪਣਾ ਮੌਸਮ ਨੇ ਬਹੁਤ ਸਾਥ ਦੇ ਰਿਹਾ ਆ ਤੇ ਸਫ਼ਰ ਜਿਹੜਾ ਆਪਣਾ, ਇਹ ਆਪਣਾ ਕਾਜ਼ਾ ਲਾਹੌਲ ਸਪੀਤੀ ਸਰਕਟ ਵਾਲਾ ਆ, ਤੇ ਮੈਂ ਕਿਹਾ ਸਾਈਕਲ ਡਿੱਗ ਪਿਆ। ਤੇ ਇਹ ਆਪਣੇ ਪਹਿਲਾਂ ਸਤਲੁਜ ਨਾਲ ਚੱਲਦਾ ਸੀਗਾ, ਤੇ ਸਤਲੁਜ ਤੋਂ ਬਾਅਦ ਸਪੀਤੀ ਨਾਲ, ਸਪੀਤੀ ਤੋਂ ਬਾਅਦ ਆਪਾਂ ਚੰਦਰਾ, ਚੰਦਰਾ ਤੋਂ ਬਾਅਦ ਆਪਣੇ ਪਾਰਵਤੀ ਵੀ ਥੋੜ੍ਹੀ ਜਿਹੀ ਨਦੀ ਆਈ ਜਿਹੜੀ ਆਪਣੇ ਮਨੀਕਰਨ ਸਾਹਿਬ ਵੱਲੋਂ ਆਉਂਦੀ ਆ। ਤੇ ਹੁਣ ਆਹ ਬਿਆਸ ਦੇ ਨਾਲ ਨਾਲ ਚੱਲੂਗਾ। ਬਿਆਸ ਦਰਿਆ ਪੰਜਾਬ ਦੇ ਆਬਾਂ ਵਿੱਚੋਂ ਇੱਕ ਆਬ। ਤੇ ਅੱਜ ਮੌਸਮ ਨੇ ਸਾਥ ਬਹੁਤ ਆ। ਪਿਛਲੇ ਸਾਲ ਜਦੋਂ ਆਪਾਂ ਲੇਹ ਕਰਕੇ ਵਾਪਸ ਪਿੰਡ ਨੂੰ ਜਾ ਰਹੇ ਸੀ, ਉਦਣ ਗਰਮੀ ਬਹੁਤ ਸੀਗੀ, ਬਹੁਤ ਜ਼ਿਆਦਾ ਗਰਮੀ ਸੀ, ਲਹੂ ਪੀ ਹੋ ਗਿਆ ਸੀ। ਅੱਜ ਮੌਸਮ ਠੰਡਾ ਆ, ਬੱਦਲਵਾਈ ਹੋਈ ਹੋਈ ਆ ਤੇ ਗੱਡੀਆਂ ਜਾਂਦੀਆਂ ਸ਼ੂਕਦੀਆਂ, ਇੱਧਰ ਪਾਇਓ ਆ ਉੱਤੇ ਲਿਫਾਫੇ। ਤੇ ਅੱਜ ਜਿਹੜਾ special day ਆ, ਉਹ ਵੀ ਤੁਹਾਡੇ ਨਾਲ ਕਿਤੇ ਬੈਠ ਕੇ ਸਾਂਝਾ ਕਰਦੇ ਆ ਵੀ ਕੀ ਅੱਜ ਖਾਸ ਦਿਨ ਆ ਬਹੁਤ ਜ਼ਿਆਦਾ ਆਪਣੀ ਜ਼ਿੰਦਗੀ ਦਾ। ਮੌਸਮ ਦੀ ਆਪਾਂ ਅਜੇ ਗੱਲ ਹੀ ਕੀ ਕਰਕੇ ਹਟੇ ਆ, ਮੌਸਮ ਨੇ ਹੁਣ ਫਿਰ ਚੰਗੀ ਤਰ੍ਹਾਂ ਹੀ ਸਾਥ ਦੇ ਦਿੱਤਾ, ਮੀਂਹ ਆ ਗਿਆ। ਤੇ ਮੈਂ ਕਿਹਾ ਚਲੋ ਕੋਈ ਨਹੀਂ, ਜਦ ਤੇ ਚਾਹ ਪਾਣੀ ਪੀਂਦੇ ਆ, ਫਿਰ ਦੇਖਦੇ ਆ ਜੇ ਮਾੜਾ ਜਿਹਾ ਠਲਦਾ ਆਇਆ ਤਾਂ ਚਾਹ ਪੀ ਲੈਂਦੇ ਇੰਨਾ ਚਿਰ ਰੁਕ ਕੇ। ਚਲੋ ਹੁਣ ਮੀਂਹ ਪੈਂਦਾ ਆ, ਰੁਕਣਾ ਤਾਂ ਪੈਣਾ ਹੀ ਸੀਗਾ ਨਾ। ਤੇ ਅੱਜ ਸਪੈਸ਼ਲ ਦਿਨ ਕੀ ਆ, special day ਆਪਣੇ ਲਈ ਕੀ ਆ? ਅੱਜ ਬਹੁਤ ਖੁਸ਼ੀ ਆ, ਅੱਜ ਬਹੁਤ ਵਧੀਆ ਦਿਨ ਆ ਜ਼ਿੰਦਗੀ ਆਪਣੀ ਦਾ, ਆਪਣੇ ਅੱਜ ਭਜੰਗੀ ਦਾ, ਆਪਣੇ ਬੇਟੇ ਮਨਤੇਜ ਦਾ ਜਨਮ ਦਿਨ ਆ। ਤੇ ਦਿਓ ਮੁਬਾਰਕਾਂ ਵੀ ਵੀਡੀਓ ਦੇਖਣ ਵਾਲੇ ਸਾਰੇ ਰੁੜਕੀ ਵਾਲੇ ਨੂੰ, ਉਹਦੇ ਭਜੰਗੀ ਬੇਟੇ ਮਨਤੇਜ ਦੇ ਜਨਮ ਦਿਨ ਦੀਆਂ। ਇਹ ਜਿਹੜਾ ਤੁਸੀਂ ਸੋਚਦੇ ਹੋਣੇ ਮਨਤੇਜ ਨੂੰ ਭਜੰਗੀ ਕਹੀ ਜਾਂਦਾ, ਬਾਈ ਜਿਹੜੇ ਤਾਂ ਆਪਣੇ ਕਲੋਜ਼ ਆ ਉਹਨਾਂ ਨੂੰ ਪਤਾ ਆ, ਜਿਹੜੇ ਜ਼ਿਆਦਾ ਨਜ਼ਦੀਕ ਆ, ਜਾਣਕਾਰ ਆ, ਉਹਨਾਂ ਨੂੰ ਤਾਂ ਪਤਾ ਆ। ਇਹ ਜਿਹੜਾ ਚੈਨਲ ਆ ਮਨਤੇਜ ਰੁੜਕੀ ਦੇ ਨਾਂ ਤੇ, ਇਹ ਆਪਣਾ ਨਾਂ ਨਹੀਂ ਹੈਗਾ, ਆਪਣੇ ਭਜੰਗੀ ਦਾ ਨਾਂ ਆ, ਆਪਣੇ ਬੇਟੇ ਦਾ। ਤੇ ਫੇਸਬੁੱਕ ਸੀਗੀ ਮਨਤੇਜ ਸਿੰਘ ਖਾਲਸਾ, ਉਹ ਤਾਂ ਹੈਕ ਹੋ ਗਈ ਆ, ਤੇ ਹੁਣ ਨਵੀਂ ਬਣਾਵਾਂਗੇ, ਉਹ ਵੀ ਉਹਦੇ ਨਾਂ ਤੇ ਬਣਾਵਾਂਗੇ। ਤੇ ਇੰਸਟਾ ਆ, ਇੰਸਟਾ ਆਪਣਾ ਪਹਿਲਾਂ ਤਾਂ ਮਨਤੇਜ ਦੇ ਨਾਂ ਤੇ ਹੀ ਸੀਗਾ, ਉਹ 'ਤੇ ਵੀ ਰਿਸਟ੍ਰਿਕਸ਼ਨ ਲੱਗ ਗਈ ਸੀ ਜਦੋਂ ਆਪਾਂ ਨਾਰਥ ਈਸਟ ਕਰਦੇ ਸੀਗੇ, ਉਹ ਵੀ ਬਲੌਕ ਹੋ ਗਿਆ ਸੀ। ਤੇ ਇੰਸਟਾ ਦੁਬਾਰਾ ਤੋਂ ਬਣਾਈ ਸੀਗੀ, ਉਹ ਰੁੜਕੀ ਵਾਲੇ ਦੇ ਨਾਂ ਤੇ ਆ। ਤੇ ਨਾਂ ਆਪਾਂ ਆਪਣੇ ਬੇਟੇ ਦਾ ਹੀ ਸੋਸ਼ਲ ਮੀਡੀਆ ਤੇ ਵਰਤਦੇ ਆ ਤੇ ਰੱਖਿਆ ਹੋਇਆ ਜੋ ਵੀ ਆ। ਮਨਤੇਜ ਆਪਣੇ ਭਜੰਗੀ ਦਾ ਨਾਂ ਆ, ਨਾ ਕਿ ਆਪਣਾ। ਆਪਾਂ ਤਾਂ ਆਪਾਂ ਰੁੜਕੀ ਵਾਲੇ ਹੀ ਆ ਬਸ। ਠੀਕ ਹੈ ਜੀ, ਜਨਮ ਦਿਨ ਹੈ ਅੱਜ ਆਪਣੇ ਪੁੱਤਰ ਦਾ, ਦਿਓ ਫਿਰ ਮੁਬਾਰਕਾਂ ਰੁੜਕੀ ਵਾਲੇ ਨੂੰ। ਤਾਂ ਹੀ ਤਾਂ ਅੱਜ ਘੋੜਾ ਭਜਾਉਣ ਦਾ ਸਵਾਦ ਆਉਣ ਡਿਆ ਆ। ਪਰਮਾਤਮਾ ਨੇ ਵੀ ਪੂਰਾ ਸਾਥ ਦਿੱਤਾ ਆ, ਮੌਸਮ ਬਾਹਲਾ ਹੀ ਵਧੀਆ ਕੀਤਾ ਪਿਆ, ਨਹੀਂ ਤਾਂ ਮਰ ਜਾਣਾ ਸੀ ਲੂਹੇ ਚ ਅੱਜ।
2 ਵੱਜ ਕੇ 20 ਮਿੰਟ ਹੋਏ ਆ, ਯਾਨੀ 20 ਕੁ ਮਿੰਟ ਹੋਇਆ ਆਪਾਂ ਨੂੰ ਬੈਠਿਆਂ ਨੂੰ। ਮੀਂਹ ਟਾਈਮ ਦੀ ਟਾਈਮ ਤੇਜ਼ ਹੋਈ ਜਾਂਦਾ। ਤੇ ਬਾਕੀ ਦੇਖਦੇ ਆ 3 ਕੁ ਵਜੇ ਤੱਕ। ਤੇ ਸਫ਼ਰ ਆਪਣਾ ਹਾਲੇ 52 ਕਿਲੋਮੀਟਰ ਪਿਆ ਆ ਮੈਪ ਦੇ ਹਿਸਾਬ ਨਾਲ, ਗੂਗਲ ਦੇ ਹਿਸਾਬ ਨਾਲ। ਹਾਂਜੀ, ਲਓ ਜੀ, ਮੀਂਹ ਤਾਂ ਗਿਆ ਥੋੜ੍ਹਾ ਜਿਹਾ ਠੱਲ, ਤੇ ਲਗਾਮਾਂ ਆਪਾਂ ਛੱਡਤੀਆਂ ਆਪਣੇ ਘੋੜੇ ਤੂਫਾਨ ਦੀਆਂ। ਤੇ ਗਗਨਦੀਪ ਬਾਈ ਦਾ ਵੀ ਫੋਨ ਆਇਆ, ਬਾਈ ਕਹਿੰਦਾ ਕਿੰਨੇ ਦਿਨ ਲੱਗਣਗੇ ਪਿੰਡ ਪਹੁੰਚਣ ਨੂੰ? ਮੈਂ ਕਿਹਾ ਬਾਈ ਅੱਜ ਮੰਡੀ, ਕੱਲ੍ਹ ਨੂੰ ਅਨੰਦਪੁਰ ਸਾਹਿਬ ਤੇ ਪਰਸੋਂ ਨੂੰ ਪਿੰਡ ਰੁੜਕੀ। ਤੇ ਕਹਿੰਦਾ ਸਹੀ ਆ, ਕਰ ਲਾ ਰੈਸਟ, ਕਹਿੰਦਾ 5-6 ਦਿਨ। ਆਪਾਂ ਕਹਿੰਦਾ ਹੇਮਕੁੰਟ ਸਾਹਿਬ ਵੀ ਜਾਣਾ ਆ। ਮੈਂ ਕਿਹਾ ਸਹੀ ਆ ਬਾਈ। ਤੇ ਬਾਅਦ ਚ ਸੋਚਿਆ, ਮੈਂ ਕਿਹਾ ਬਾਈ ਨੂੰ ਸਹੀ ਤਾਂ ਕਹਿ ਦਿੱਤਾ ਆ, ਰੈਸਟ ਜ਼ਿਆਦਾ ਚਿਰ ਚਾਹੀਦੀ ਯਾਰ। ਆਹ ਸਰਕਟ ਜਿਹੜਾ ਇਹ ਰੈਸਟ ਭਾਲਦਾ ਆ ਬਾਅਦ ਚੋਂ। ਬਾਕੀ ਹੁਣ ਬਾਈ ਨੂੰ ਆਪਾਂ ਹਾਂ ਕੀਤੀ ਆ, ਬਾਈ ਨਾਲ ਜਾਵਾਂਗੇ, ਇਦਾਂ ਦੀ ਕੋਈ ਗੱਲ ਨਹੀਂ। ਤੇ ਜਿੱਦਾਂ ਸਿਆਣੇ ਕਹਿੰਦੇ ਹੁੰਦੇ ਆ, ਜੇ ਊਠਾਂ ਨਾਲ ਯਾਰੀਆਂ ਲਾਈਆਂ ਤੇ ਦਰਵਾਜ਼ੇ ਤਾਂ ਉੱਚੇ ਰੱਖਣੇ ਹੀ ਪੈਂਦੇ ਆ ਜਾਂ ਕਰਨੇ ਪੈਂਦੇ ਆ, ਜੇ ਉੱਚੇ ਨਾ ਹੋਣ। ਗੱਲ ਚੇਤੇ ਆ ਜਾਂਦੀ ਇਹ ਗੱਲ, ਮੇਰਾ ਮਿੱਤਰ ਇੱਕ ਕਾਕਾ ਕਹਿੰਦਾ ਹੁੰਦਾ ਸੀ, ਜਦੋਂ ਅਸੀਂ ਮਾੜੇ ਦੌਰ 'ਚ ਸੀਗੇ, ਗਲਤ ਦੌਰ ਵਿੱਚ, ਉਹਨੇ ਕਹਿਣਾ, ਬਡਾਲੇ ਵਾਲੇ ਹੁੰਦੇ ਸੀ, ਕਹਿਣਾ ਊਠਾਂ ਨਾਲ ਯਾਰੀਆਂ ਲਾ ਲਈਆਂ, ਹੁਣ ਦਰਵਾਜ਼ੇ ਉੱਚੇ ਹੀ ਕਰਨੇ ਪੈਣੇ ਆ। ਆਹ ਆਪਣੇ ਟਨਲ ਪਾਰ ਕਰਨ ਤੋਂ ਬਾਅਦ ਸ਼ਾਇਦ ਹੋ ਸਕਦਾ ਮੀਂਹ ਨਾ ਮਿਲੇ, ਕਿਉਂਕਿ ਇੱਕ ਡਰਾਈਵਰ ਭਰਾ ਮਿਲਿਆ ਸੀਗਾ, ਕਹਿੰਦਾ ਬਾਈ ਇਸ ਸਾਈਡ ਹੀ ਆ ਮੀਂਹ, ਟਨਲ ਤੋਂ ਬਾਅਦ ਮੀਂਹ ਹੈ ਨਹੀਂਗਾ ਕਹਿੰਦਾ। ਬਾਕੀ ਦੇਖਦੇ ਆ ਜਾ ਕੇ, ਪਤਾ ਲੱਗ ਜਾਊਗਾ। ਆ ਜਾਓ, ਟਨਲ ਕਰਦੇ ਆ ਕ੍ਰਾਸ ਪਹਿਲਾਂ। ਲਓ ਜੀ, ਟਨਲ ਆਪਾਂ ਕਰ ਲਈ ਪਾਰ। ਇਹ ਟਨਲ ਇਹ ਆਪਣੇ 3 ਕੁ ਕਿਲੋਮੀਟਰ ਦਾ ਗੇੜ ਆ ਇਹਦਾ। ਤੇ ਇਹਨਾਂ ਦਾ ਟਨਲਾਂ 'ਚ ਸਾਈਕਲ ਅਲਾਊਡ ਹੀ ਆ ਇਹਨਾਂ 'ਚ। ਤੇ ਆਪਣੇ ਸ਼੍ਰੀਨਗਰ ਵੱਲ ਨੂੰ ਜਾਂਦਿਆਂ ਨੂੰ ਆਪਣੇ ਕਾਜ਼ੀਗੁੰਡ ਵਾਲੀ ਟਨਲ 'ਚ ਨਹੀਂ ਸਾਈਕਲ ਅਲਾਊਡ, ਤੇ ਇਧਰੋਂ ਆਪਣੇ ਅਟਲ ਟਨਲ 'ਚ। ਤੇ ਬਾਕੀ ਭਾਊ ਕਹਿੰਦਾ ਹੈਗਾ ਬਈ ਟਨਲ ਤੋਂ ਪਾਰ ਮੀਂਹ ਨਹੀਂ ਹੈਗਾ, ਡਰਾਈਵਰ ਭਾਊ ਆ ਕਹਿੰਦਾ ਹੈਗਾ, ਪਰ ਭਾਊ ਨੂੰ ਇਹ ਨਹੀਂ ਪਤਾ ਹੈਗਾ ਪਹਾੜਾਂ ਦਾ ਮੌਸਮ ਤੇ ਚਵਲ ਜਨਾਨੀ, ਇਹਨਾਂ ਦਾ ਕੁਝ ਨਹੀਂ ਪਤਾ ਕਦ ਬਦਲ ਜਾਣ ਇਹਨਾਂ ਦਾ। ਮੀਂਹ ਪੈਣ ਦੇ ਨਾਲ ਬਿਆਸ ਦਰਿਆ ਦਾ ਵਹਾਅ ਵੀ ਤੇਜ਼ ਹੋ ਗਿਆ। ਤੇ ਫੋਟੋਗ੍ਰਾਫੀ ਵੈਸੇ ਮਨਾਹੀ ਆ। ਤੇ ਟਨਲ ਹੁਣ ਇੱਕ ਹੋਰ ਪੈ ਰਹੀ ਆਪਾਂ ਨੂੰ। ਆਹ ਜਿਹੜੀਆਂ ਨਾ ਬੇਵਕੂਫੀਆਂ ਕਰਦੇ ਆ ਲੋਕ, ਉਹ ਸਹੀ ਨਹੀਂ ਹੁੰਦੀਆਂ। ਉਹ ਦੇਖੋ ਪੁਲ, ਜਦੋਂ ਇਦਾਂ ਮੀਂਹ ਪੈਂਦਾ ਹੋਵੇ ਉਦੋਂ ਇਦਾਂ ਦੇ ਰਿਸਕ ਨਹੀਂ ਲੈਣੇ ਚਾਹੀਦੇ।
ਇਹ ਆਪਣੇ ਟਨਲ ਨੰਬਰ ਆ 12। ਫੋਨ ਵਗੈਰਾ ਲੱਗੇ ਹੋਏ ਆ, ਜੇ ਕਿਤੇ ਤੁਸੀਂ ਫਸਦੇ ਆ ਤੇ ਸਪੀਡ ਆ ਇਹਦੀ 50 ਦੀ, ਪਰ ਆਪਣੇ ਵਾਲੇ ਟਲਦੇ ਨਹੀਂ, ਬਹੁਤ ਤੇਜ਼ ਲੰਘਦੇ ਆ। ਇੱਥੋਂ ਥੋੜ੍ਹਾ ਜਿਹਾ ਵਿਹਲਾ ਜਿਹਾ ਥਾਂ ਸੀਗਾ ਤੇ ਮੈਂ ਕਿਹਾ ਵੀਡੀਓ ਬਣਾ ਲੈਂਦੇ ਆ। ਟਨਲ ਨੰਬਰ 12, ਟਨਲ ਨੰਬਰ 12 ਤੇ ਨਾਲ ਹੀ ਫਿਰ ਇੱਧਰ tunnel number 11, National Highway Authority of India, tunnel number 11। ਤੇ ਇਹ ਆਪਣੇ ਜਾਣ ਨੂੰ ਆ ਆਪਣੇ ਕੁੱਲੂ ਮਨਾਲੀ ਭੌਂਤਰੋਂ ਵੱਲੋਂ ਹੁੰਦੇ ਹੋਏ ਮੰਡੀ ਨੂੰ, ਤੇ ਆਹ ਸਾਈਡ ਆ ਮੰਡੀ ਤੋਂ ਆਪਣੇ ਕੁੱਲੂ ਮਨਾਲੀ ਵੱਲ ਨੂੰ ਜਾਣ ਨੂੰ। ਵਨ ਵੇ ਹੀ ਆ, ਇੱਕ ਪਾਸਾ ਜਾਣ ਨੂੰ ਤੇ ਇੱਕ ਪਾਸਾ ਆਉਣ ਨੂੰ। ਆਹ ਜਾਮਾ ਜੋੜਾ ਪਾਇਆ ਹੀ, ਦੇਖ ਲਓ ਆਪਾਂ ਪਹਿਲਾਂ ਕੀ ਕਹਿ ਕੇ ਹਟੇ ਸੀਗੇ, ਪਹਾੜਾਂ ਦਾ ਮੌਸਮ ਤੇ ਚਵਲ ਜਨਾਨੀ, ਇਹਦਾ ਕੋਈ ਭਰੋਸਾ ਨਹੀਂ ਕਦ ਬਦਲ ਜਾਣਾ। ਆ ਹੁਣ ਜਾਮਾ ਜੋੜੇ ਦੇ ਟਨਲਾਂ 'ਚ ਇੰਨੀ ਗਰਮੀ ਲੱਗੀ, ਸਰੀਰ ਅੰਦਰੋਂ ਨੁੱਚੜਦਾ ਪੂਰਾ। ਹੁਣ ਇਹਨੂੰ ਲਾਹੀਏ ਪਹਿਲਾਂ ਤਾਂ। ਟਨਲ ਪਾਰ ਕਰਨ ਤੋਂ ਬਾਅਦ ਹੁਣ ਆਪਾਂ ਇੱਧਰ ਨੂੰ ਥੱਲੇ ਨੂੰ ਉਤਰ ਜਾਣਾ, ਉਹਦੇ ਉਹ ਸਾਈਡ ਜਾਵਾਂਗੇ ਆਪਾਂ। ਪੁਲ ਨਹੀਂ ਪਰ ਇੱਦਾਂ ਪਾਰ ਕਰਨਾ, ਪੁਲ ਦੇ ਨਾਲ ਨਾਲ ਮੁੜ ਜਾਣਾ ਆਪਾਂ। ਉਹ ਜਿੱਧਰੋਂ ਗੱਡੀਆਂ ਆਉਂਦੀਆਂ, ਤਾਰਾਂ ਦੇ ਥੱਲਿਓਂ ਦੀ ਦੇਖੋ, ਉਧਰ ਨੂੰ ਜਾਣਾ ਹੁਣ ਆਪਾਂ। ਹੁਣ ਆਪਾਂ ਨੂੰ ਚੜ੍ਹਾਈ ਪੈਣੀ ਹੈ, ਚੜ੍ਹਾਈ ਬਹੁਤ ਤਿੱਖੀ ਆ ਇਹ ਪੰਡੋਹ ਡੈਮ ਵੱਲ ਨੂੰ। ਪਿਛਲੇ ਸਾਲ ਵੀ ਜਦੋਂ ਆਪਾਂ ਲੇਹ ਲਦਾਖ ਵਾਲਾ ਸਫ਼ਰ ਕਰਕੇ ਆਪਣੇ ਦੇਸ਼ ਪੰਜਾਬ ਨੂੰ, ਪਿੰਡ ਰੁੜਕੀ ਨੂੰ ਜਾ ਰਹੇ ਸੀਗੇ, ਤਾਂ ਉਹ ਸਾਈਡ ਤੇ ਬਹਿ ਕੇ ਸਾਈਕਲ ਰੋਕ ਕੇ ਚਾਕਲੇਟ ਖਾਧੀ ਸੀਗੀ, ਕਿਉਂਕਿ ਇੱਥੋਂ ਹੁਣ ਚੜ੍ਹਾਈ ਪੈਂਦੀ ਆ। ਚੜ੍ਹਾਈ ਹੈਗਾ ਆ ਗੇੜ 4 ਕੁ ਕਿਲੋਮੀਟਰ ਦਾ, ਤੇ ਇਸ ਕਰਕੇ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਫੇਰ। ਤੇ ਅੱਜ ਵੀ ਫੇਰ ਚਾਕਲੇਟ ਖਾਧੀ ਜਾਊਗੀ। ਨਹੀਂ ਤੂਫਾਨ ਸਿਆਂ, ਨਾਲੇ ਰੈਸਟ ਕਰ ਲਾ, ਫੇਰ ਚੜ੍ਹਦੇ ਆ ਚੜ੍ਹਾਈ ਐਨਰਜੀ ਬਣਾ ਕੇ। ਲਓ ਜੀ, ਸਨੀਕਰ ਖਾਧੀ ਜਾਊਗੀ। ਤੇ ਇੱਕ ਆਪਾਂ ਉਹ ਬਾਈ ਪ੍ਰਸ਼ਾਸਨ ਵਾਲਾ ਸੀ, ਉਹਨੂੰ ਦੇਤੀ, ਮੈਂ ਕਿਹਾ ਬਾਈ ਖਾ ਚਾਕਲੇਟ ਤੂੰ ਵੀ। ਬਾਈ ਪੰਡੋਹ ਵੱਲ ਨੂੰ ਚੜ੍ਹਦੇ ਆ, ਜਾਮ ਬਹੁਤ ਤਕੜਾ ਲੱਗਾ ਆ। ਉਹ ਦੇਖੋ, ਆਪਾਂ ਤਾਂ ਘੋੜਾ ਕਰਕੇ ਨਾ ਨਿਕਲਿਆ ਆ, ਉਹ ਤਾਂ ਹੀ ਜਾਮ ਹੀ ਜਾਮ ਲੱਗਾ ਆ। ਇੱਧਰ ਵੀ ਗੱਡੀਆਂ, ਇੱਧਰ ਆਪਣਾ ਘੋੜਾ ਤੂਫਾਨ। ਲਓ ਜੀ, ਇਸ ਟਾਈਮ ਆਪਾਂ ਖੜ੍ਹੇ ਆ, ਸ਼ਹਿਰ ਆ ਪੰਡੋਹ। ਪੰਡੋਹ ਡੈਮ ਕਾਫੀ ਮਸ਼ਹੂਰ ਆ, ਜਿਹੜਾ ਆਪਣੇ ਬਿਆਸ ਦਰਿਆ ਦੇ ਉੱਤੇ ਬਣਿਆ ਹੋਇਆ ਆ। ਤੇ ਪੰਡੋਹ ਡੈਮ ਦੀ ਜੇ ਵੀਡੀਓ ਦੇਖਣੀ ਆ ਤਾਂ ਜਦੋਂ ਆਪਾਂ ਲੇਹ ਵਾਲਾ ਸਫ਼ਰ ਕਰਕੇ ਵਾਪਸ ਪਿੰਡ ਨੂੰ ਜਾ ਰਹੇ ਸੀਗੇ, ਉਦੋਂ ਵੀਡੀਓ ਬਣਾਈ ਆ। ਪੁਰਾਣੀ ਵੀਡੀਓ ਕੱਢ ਕੇ ਜੇ ਕੋਈ ਚਾਹਵਾਨ ਹੋਵੇ ਤਾਂ ਦੇਖ ਸਕਦਾ ਆ, ਕਿਉਂਕਿ ਇਸ ਵਾਰ ਸਖਤਾਈ ਬਹੁਤ ਸੀਗੀ। ਦੋਨੀ ਪਾਸੇ ਚੈੱਕ ਪੋਸਟਾਂ ਦੇ ਮੁਲਾਜ਼ਮ ਸੀਗੇ ਤੇ ਥਾਂ ਥਾਂ ਲਿਖਿਆ ਆ ਬਈ ਫੋਟੋਗ੍ਰਾਫੀ ਦੀ ਮਨਾਹੀ ਆ, ਪ੍ਰੋਹਿਬਿਟਡ ਕੀ ਲਿਖਿਆ ਹੁੰਦਾ ਆ, ਉਹ ਏਰੀਆ ਆ।
ਤੇ ਪਿਛਲੀ ਵਾਰੀ ਵੀ ਆਪਾਂ ਸਾਂਝੀ ਕੀਤੀ ਸੀ ਗੱਲ ਸੋਖੇ ਭਰਾ ਬਾਰੇ। ਸੋਖਾ ਮੇਰਾ ਮਿੱਤਰ ਹੈ ਇੱਕ, ਜਿਹੜੇ ਤਾਂ ਆਪਣੇ ਪੁਰਾਣੀਆਂ ਵੀਡੀਓ ਦੇਖਦੇ ਆ ਉਹਨਾਂ ਨੂੰ ਪਤਾ ਸੋਖਾ ਕੌਣ ਹੈ। ਵੀਡੀਓ 'ਚ ਕਈ ਵਾਰੀ ਲਿਆ ਆਪਾਂ ਉਹਨੂੰ, ਕਿ ਨਹੀਂ ਤੂਫਾਨ? ਸੋਖੇ ਦੇ ਇਹ ਸਹੁਰੇ ਆ, ਸਹੁਰੇ ਪਰ ਉਹਦੇ ਕਈ ਥਾਂ ਆ। ਇੱਕ ਸਹੁਰਿਆਂ ਵਿੱਚੋਂ ਉਹਦੇ ਸਹੁਰਾ ਘਰ ਇਹ ਪੰਡੋਹ ਵੀ ਹੈਗਾ ਆ, ਹਨਾ ਤੂਫਾਨ? ਹੁਣ ਪਰ ਇਹ ਪੁਰਾਣਾ ਹੋ ਗਿਆ ਆ, ਹੁਣ ਉਹਨੇ ਮੋਰਚਾ ਬਿਹਾਰ ਵਾਲੇ ਏਰੀਏ 'ਚ ਮਾਰ ਲਿਆ ਆ। ਹੁਣ ਬਿਹਾਰ 'ਚ ਆ ਉਹਦੇ ਸਹੁਰੇ। ਰੁੜਕੀ ਵੀ ਸੀਗੇ ਉੱਦਾਂ ਦੇ ਸਹੁਰੇ, ਕਈ ਥਾਈਂ ਆ, ਕਿੰਨੀ ਕੁ ਗਿਣਤੀ ਕਰਾਈਏ ਤੁਹਾਨੂੰ। ਸੋਖੇ ਭਰਾ, ਜਦੋਂ ਵੀਡੀਓ ਦੇਖੂੰਗਾ ਮੈਂ ਕਿਹਾ ਦੇਖ ਲਈਂ ਆਪਣੇ ਸਹੁਰਿਆਂ ਦਾ ਸ਼ਹਿਰ। ਸ਼ਹਿਰ ਪੰਡੋਹ, ਸਮਾਂ ਹੋ ਗਿਆ 5:15 ਦਾ ਤੇ ਅੱਜ ਢਿੱਡ ਐਨ ਖਾਲੀ ਹੋ ਗਿਆ, ਭੁੱਖ ਲੱਗ ਗਈ ਤੇ ਆਪਾਂ ਢਾਬੇ ਜਿਹੇ ਤੇ ਰੁਕੇ, ਪੁੱਛਿਆ ਖਾਣ ਨੂੰ, ਕਹਿੰਦੇ ਬਾਈ ਜੋ ਕਹੋਗੇ ਮਿਲ ਜੂ, ਰੋਟੀ ਵੀ ਮਿਲ ਜੂ। ਆਪਾਂ ਕਿਹਾ ਜਲਦੀ ਕੀ ਹੋਊਗਾ? ਕਹਿੰਦੇ ਚੌਲ, ਚੌਲ ਹੀ ਦੇ ਦਿਓ। ਮੈਂ ਕਿਹਾ ਅੱਜ ਢਿੱਡ ਐਨ ਖਾਲੀ ਸੀਗਾ, ਹੁਣ ਚੌਲ ਖਾਂਦੇ ਆ। 15 ਮਿੰਟ ਲੱਗ ਜਾਣੇ ਆ ਹੋਰ, 5:30 ਵਜੇ ਫਿਰ ਤੁਰਦੇ ਆ, ਫਿਰ ਪਹੁੰਚਾਂਗੇ ਮੰਡੀ ਗੁਰਦੁਆਰਾ ਹਾਡੀਂ ਸਾਹਿਬ। ਓ ਬੱਲੇ ਤੂਫਾਨ, ਅੱਜ ਆਪਣਾ ਮੌਸਮ ਨੇ ਬਹੁਤ ਸਾਥ ਦਿੱਤਾ ਅੱਜ ਦੇ ਸਫ਼ਰ 'ਚ, ਕਿਉਂਕਿ ਜੇ ਧੁੱਪ ਹੁੰਦੀ ਤਾਂ 1.5-2 ਘੰਟੇ ਹੋਰ ਵੱਧ ਲੱਗਣੇ ਸੀਗੇ। ਇੱਕ ਤਾਂ ਆਪਾਂ ਤੁਰੇ ਹੀ ਲੇਟ ਸੀਗੇ, ਜ਼ਿਆਦਾ ਲੇਟ ਹੋ ਗਏ ਸੀਗੇ। ਤੇ ਆਪਣੇ ਧੁੱਪ ਦਾ ਤੇ ਆਹ ਮੌਸਮ ਦਾ ਫਰਕ ਤੁਹਾਨੂੰ ਦੱਸਦੇ ਆ। ਜਿਹੜੀ ਪੰਡੋਹ ਵਾਲੀ ਆਪਾਂ ਚੜ੍ਹਾਈ ਚੜ੍ਹੇ ਆ, ਉਹ ਪਿਛਲੀ ਵਾਰੀ ਉਹ ਲੇਹ ਵਾਲਾ ਸਫ਼ਰ ਕੀਤਾ ਸੀ, ਉਦੋਂ ਉਹਦੇ ਵਿੱਚ ਗਰਮੀ ਬਹੁਤ ਸੀਗੀ, ਦਿਨ ਬਾਹਲਾ ਹੀ ਕਰੜਾ ਲੱਗਾ ਸੀਗਾ ਉਦੋਂ। ਤੇ ਉਹ ਆਪਾਂ ਤਿੰਨ ਚਾਰ ਵਾਰੀ ਸਾਹ ਲੈ ਕੇ ਚੜ੍ਹੇ ਸੀਗੇ। ਤੇ ਅੱਜ ਮੌਸਮ ਇੰਨਾ ਵਧੀਆ ਸੀ, ਅੱਜ ਇੱਕੇ ਵਾਰੀ ਚੜ੍ਹ ਹੋ ਗਈ ਉਹ, ਕਿਤੇ ਸਾਹ ਲੈਣ ਦੀ ਲੋੜ ਨਹੀਂ ਪਈ ਹੈਗੀ। ਇਹ ਫਰਕ ਆ ਮੌਸਮ ਠੰਡਾ ਤੇ ਲੂਹਾ ਵਰ੍ਹਦੇ ਦਾ। ਚੱਲ ਬਈ HB 33 G 1921।
घाटी में बादल फटने के कारण
ਗੱਡੀ ਅਨਾਊਂਸਮੈਂਟ ਕਰਦੀ ਜਾਂਦੀ ਆ ਵੀ ਸੈਂਜ ਘਾਟੀ ਦੇ ਵਿੱਚ ਬਾਦਲ ਫਟ ਗਿਆ ਆ। ਉਹ ਜਿਹੜੀ ਤੁਸੀਂ ਪਹਿਲਾਂ ਕਲਿੱਪ ਹੀ ਦੇਖ ਕੇ ਹਟੇ ਆ। ਤੇ ਆਪਾਂ ਸੋਚਿਆ ਸੀਗਾ ਵੀ ਲੁਤਫ ਲੈਂਦੇ ਲੈਂਦੇ ਚੱਲਦੇ ਆ। ਹੁਣ ਆਪਣੇ ਕਿਲੋਮੀਟਰ ਸਾਰੇ 10 ਰਹਿ ਗਏ ਆ, ਸਮਾਂ 6 ਵੱਜ ਕੇ 15 ਮਿੰਟ ਹੋਏ ਆ ਤੇ 7:30 ਜਾਂ 7 ਵਜੇ ਤੱਕ ਪਹੁੰਚ ਜਾਵਾਂਗੇ। ਤੇ ਇੱਧਰ ਬਿਆਸ ਵਗਦਾ ਛੱਲ ਛੱਲ, ਪਿੱਛੇ ਕਹਿੰਦੇ ਮੀਂਹ ਜ਼ਿਆਦਾ ਪੈ ਰਿਹਾ, ਜਿੱਦਾਂ ਗੱਡੀ ਵੀ ਲੰਘੀ, ਦੱਸਿਆ ਵੀ ਬੱਦਲ ਫਟਿਆ ਸੈਂਜ ਘਾਟੀ ਦੇ ਵਿੱਚ, ਤੇ ਇਹਦਾ ਮਤਲਬ ਮਿੱਟੀ ਖੁਰ ਖੁਰ ਜ਼ੋਰਾਂ ਤੇ ਆ ਰਹੀ ਆ।
ਤੇ ਇਸ ਟਾਈਮ ਆਪਾਂ ਮੰਡੀ ਤੋਂ 10-12 ਕਿਲੋਮੀਟਰ ਦਾ ਆਪਣਾ ਪੈਂਡਾ ਰਹਿ ਗਿਆ ਸਾਰਾ ਮੰਡੀ ਦਾ। ਇੱਧਰ PB 82 22 21 ਗੱਡੀ ਖੜੀ ਤੇ ਨਾਲ ਕੁਲਚਿਆਂ ਵਾਲਾ। ਮੈਂ ਕਿਹਾ ਘੜੀ ਆਨੰਦ ਮਾਣਦੇ ਆ, ਹਰਿਆਲੀ ਤਾੜਦੇ ਆ, ਅੱਖਾਂ ਨੂੰ ਠੰਡੀਆਂ ਕਰਦੇ ਆ, ਫੇਰ ਤੁਰਦੇ ਆ। ਹੋ ਯਾਦਾਂ ਆਉਂਦੀਆਂ ਨੇ, ਨੇਰ ਪਾਉਂਦੀਆਂ ਨੇ, ਹੋ ਤੇਰੇ ਤੋਂ ਬਗੈਰ ਦੱਸ ਕਿੰਜ ਜੀਵਾਂ ਮੈਂ। ਕੱਲੇ ਰਹਿ ਗਏ ਆਂ, ਅੱਕ ਕੇ ਬਹਿ ਗਏ ਆਂ, ਕਾਗਜ਼ਾਂ ਤੇ ਲਿਖੇ ਸਰਨਾਮੇ ਰਹਿ ਗਏ ਆਂ। ਤੂੰ ਤੇ ਆਉਣਾ ਨਹੀਂ ਆਉਣਾ। ਹਾਏ ਓਏ, ਸੱਚੀ ਆਉਂਦੀਆਂ ਨੇ, ਫਾਰਮੈਲਟੀ ਨਹੀਂ। ਸਾਲਾ ਧੂੰਆਂ ਹੀ ਕੱਢ ਦਿੰਦੀਆਂ ਜਦੋਂ ਆਉਂਦੀਆਂ ਆ ਯਾਦਾਂ। ਹੈਪੀ ਬਰਥਡੇ ਯਾਰਾ, ਲਵ you. ਜੀਂਦਾ ਵਸਦਾ ਰਹਿ, ਪਰਮਾਤਮਾ ਤੈਨੂੰ ਚੜ੍ਹਦੀ ਕਲਾ ਬਖਸ਼ੇ। ਅੱਜ ਯਾਰ ਮੇਰੇ ਦਾ ਹੈਪੀ ਬਰਥਡੇ ਆ, ਮੇਰੇ ਪੁੱਤਰ ਦਾ, ਮੇਰੇ ਭਜੰਗੀ ਮਨਤੇਜ ਦਾ। ਅੱਜ ਦੀ ਰਾਈਡ ਉਹਦੇ ਲਈ। ਬਾਈ, ਇੱਕ ਸਾਲ ਦੇ ਵਿੱਚ ਆ ਵੀ ਕੰਮ ਚੇਂਜ ਹੋ ਗਿਆ। ਜਦੋਂ ਆਪਾਂ ਲੇਹ ਵਾਲਾ ਸਫ਼ਰ ਕਰਕੇ ਆਏ ਸੀ ਤਾਂ ਆਹ ਟਨਲ ਹਾਲੇ ਚਾਲੂ ਨਹੀਂ ਹੋਈ ਸੀਗੀ। ਆਹ ਜਿਹੜੀ ਆ ਇਹ ਟਨਲ ਆਪਣੇ new welcome you to tunnel number 7, ਤੇ ਇਹ ਟਨਲ ਆਪਣੇ ਮੰਡੀ ਸ਼ਹਿਰ ਤੋਂ ਬਾਹਰ-ਬਾਹਰ ਦੀ ਨਿਕਲ ਜਾਂਦੀ ਆ। ਤੇ ਜੇ ਆਪਾਂ ਅਨੰਦਪੁਰ ਸਾਹਿਬ ਵੱਲ ਨੂੰ ਜਾਣਾ ਹੋਵੇ ਤਾਂ ਇਸ ਕਰਕੇ ਆਪਾਂ ਆਹ ਟਨਲ ਤੋਂ ਸਾਈਡ ਦੀ ਹੋ ਜਾਣਾ ਆ, ਤੇ ਆਪਾਂ ਗੁਰੂ ਘਰ ਜਾਣਾ ਕਰਕੇ ਸਾਈਡ ਦੀ ਹੋ ਕੇ ਗੁਰੂ ਘਰ ਪਹੁੰਚਦੇ ਆ। ਤੇ ਜੇ ਆਪਾਂ ਸਿੱਧਾ ਹੀ ਨਿਕਲਣਾ ਹੋਵੇ ਗੱਡੀ ਮੋਟਰਸਾਈਕਲ ਤੇ ਤਾਂ ਆਹ ਟਨਲ ਨਵੀਂ ਬਣ ਗਈ ਆ ਬਾਈ, ਪਿਛਲੇ ਸਾਲ ਹੈ ਨਹੀਂ ਸੀ ਇਹ ਟਨਲ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦੀ ਮਿਹਰ ਸਦਕਾ ਪਹੁੰਚ ਗਏ ਆ ਜੀ ਆਪਾਂ ਗੁਰਦੁਆਰਾ ਹਾਂਡੀ ਸਾਹਿਬ ਮੰਡੀ, ਹਿਮਾਚਲ ਪ੍ਰਦੇਸ਼। ਸ਼ੁਕਰਾਨਾ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦਾ, ਬਾਂਹ ਫੜ ਕੇ ਆਪ ਹੀ ਅੰਗ ਸੰਗ ਸਹਾਈ ਹੋ ਕੇ ਸਫ਼ਰ ਫਤਿਹ ਕਰਵਾਈ ਜਾਂਦੇ ਦਾਸ ਦਾ।
ਬਾਈ ਸੰਗਤ ਬਹੁਤ ਆਈ ਹੋਈ ਆ ਗੁਰੂ ਘਰ ਤੇ ਰੌਣਕਾਂ ਲੱਗੀਆਂ ਆ ਪੂਰੀਆਂ, ਤੇ ਇਸ ਕਰਕੇ ਕਮਰੇ ਦੀ ਮੁਸ਼ਕਲ ਹੀ ਆ ਇੱਥੇ। ਕਮਰਾ ਇਕੱਲੇ ਬੰਦੇ ਨੂੰ ਤਾਂ ਨਹੀਂ ਮਿਲੂਗਾ, ਕਿਉਂਕਿ ਇਕੱਲੇ ਬੰਦੇ ਨੂੰ ਤਾਂ ਉੱਦਾਂ ਵੀ ਨਹੀਂ ਦਿੰਦੇ ਹੈਗੇ। ਤੇ ਆਪਾਂ ਨੂੰ ਵੀ ਮਨਾ ਕਰਤਾ ਸੀਗਾ, ਕਹਿੰਦੇ ਹਾਲ 'ਚ ਰਹਿ ਲਓ। ਤੇ ਆਪਾਂ ਕਿਹਾ ਯਾਰ ਸਮਾਨ ਬਹੁਤ ਰਿਕੁਐਸਟ ਕੀਤੀ ਪਰ ਨਹੀਂ ਗੱਲ ਬਣੀ। ਫਿਰ ਜਾਤੇ ਆਪਾਂ ਨੂੰ ਬਾਈ ਮਿਲ ਗਿਆ ਚਮਕੌਰ ਸਾਹਿਬ ਤੋਂ ਸੀਗੇ, ਆਪਾਂ ਉਹਨਾਂ ਨਾਲ ਕੀਤੀ ਸਲਾਹ, ਬਾਈ ਮੈਂ ਤੁਹਾਡੇ ਨਾਲ ਰਹਿ ਲੈਂਦਾ ਆ ਤੇ ਜਿਹੜੀ ਭੇਟਾ ਆ ਉਹ ਮੈਂ ਤੁਹਾਨੂੰ ਦੇ ਦੂੰਗਾ ਜਿੰਨੀ ਮੇਰੀ ਬਣਦੀ ਹੋਊਗੀ। ਤੇ ਬਾਈ ਗਏ ਮੰਨ, ਤੇ ਹੁਣ ਆਪਾਂ ਕਮਰੇ 'ਚ ਹੀ ਆ। ਸ਼ੁਕਰਾਨਾ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦਾ। ਹੁਣ ਆਪਾਂ ਮੂੰਹ ਹੱਥ ਧੋ ਆਂਦਾ ਆ ਤੇ ਦਰਸ਼ਨ ਕਰਦੇ ਆ, ਨਾਲੇ ਕਰਾਉਂਦੇ ਆ ਦੇਗ। ਅੱਜ ਆਪਣਾ ਇਹ ਭਜੰਗੀ ਦਾ ਜਨਮ ਦਿਨ ਆ ਯਾਰ। ਤੂਫਾਨ ਆਪਣਾ ਬਾਈਆਂ ਨੇ ਅੰਦਰ ਲਵਾਤਾ, ਤੇ ਜਿਹੜੇ ਬਾਈਆਂ ਦੀ ਆਪਾਂ ਗੱਲ ਕਰ ਰਹੇ ਹਾਂ ਕਰਕੇ ਹਟੇ ਹਾਂ, ਬਾਈ ਆਪਣੇ ਚਮਕੌਰ ਸਾਹਿਬ ਤੋਂ ਨਾ ਬਾਈ। ਸਤਿ ਸ਼੍ਰੀ ਅਕਾਲ ਬਾਈ, ਧੰਨਵਾਦ, thank you ਬਾਈ, ਹੈਨਾ। ਤੇ ਹੁਣ ਆਪਾਂ ਰਾਤ ਦਾ ਅੱਜ ਟਿਕਾਣਾ ਆਪਣਾ ਬਾਈਆਂ ਦੇ ਨਾਲ ਆ। ਤੇ ਬਾਈ ਮਨੀਕਰਨ ਸਾਹਿਬ ਨੂੰ ਚੱਲੇ ਨਾ?
ਹਾਂਜੀ ਹਾਂਜੀ ਹਾਂਜੀ।
ਅੱਛਾ, ਚਮਕੌਰ ਸਾਹਿਬ ਤੋਂ ਚੱਲੇ ਆ ਬਾਈ ਹੁਣੀ, ਚੱਲੇ ਮਨੀਕਰਨ ਸਾਹਿਬ ਨੂੰ। ਤੇ ਇਕੱਲੇ ਬੰਦੇ ਨੂੰ ਕਮਰੇ ਦਾ ਔਖਾ ਕਰਕੇ ਆਪਾਂ ਬਾਈਆਂ ਨਾਲ ਐਡਜਸਟ ਹੋ ਗਏ ਆ। ਮੂੰਹ ਮੱਥਾ ਆਪਾਂ ਧੋ ਲਿਆ ਆ ਤੇ ਹੁਣ ਕਰਦੇ ਆ ਦਰਸ਼ਨ। ਤੇ ਭਜੰਗੀ ਦਾ ਜਨਮ ਦਿਨ ਆ, ਖੁਸ਼ੀ ਬਹੁਤ ਆ। ਤੇ ਗੁਰੂ ਚਰਨਾਂ 'ਚ ਹਾਜ਼ਰੀ ਲਵਾ ਕੇ ਕਰਦੇ ਆ ਅਰਦਾਸ ਆਪਣੇ ਭਜੰਗੀ ਲਈ ਵੀ ਵਾਹਿਗੁਰੂ ਸਦਾ ਹੀ ਚੜ੍ਹਦੀ ਕਲਾ ਬਖਸ਼ੇ ਭਜੰਗੀ ਆਪਣੇ ਨੂੰ, ਸਦਾ ਹੀ ਅੰਗ ਸੰਗ ਸਹਾਈ ਰਹਿਣ। ਆ ਜਾਓ ਕਰਦੇ ਆ ਦਰਸ਼ਨ ਤੇ ਨਾਲੇ ਲਵਾਉਣੇ ਗੁਰੂ ਚਰਨਾਂ 'ਚ ਹਾਜ਼ਰੀ।
ਅਨਦਿਨੋ ਮੋਹਿ ਆਏ ਪਿਆਸਾ, ਕਿਰਪਾ ਜਲ ਦੇ ਨਾਨਕ ਸਾਰ ਕੋਇ ਜਾ। ਨਾਮ ਤੇਰੋ ਆਰਤੀ ਮਜਨ ਮੁਰਾਰੇ ਹਰ ਕੇ, ਨਾਮ ਬਿਨ ਬਿਨਾ ਚੁਕੇ ਸਗਲੇ ਪਸਾਰੇ ਸੋ ਵੇਸ ਟਿਕਾਏ। ਨਾਮ ਤੇਰਾ ਬਲਾ, ਨਾਮ ਤੇਰੋ ਚੰਦਨੋ, ਕਸ ਜਪੇ ਨਾਮ ਲੈ ਤੁਝੇ ਕੋ ਚਾਏ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਏ ਪਸਾਰੇ।